ਚੇਅਰਮੈਨ ਜਗਜੀਤ ਸਿੰਘ ਕਾਲੂ ਮਾਰਕੀਟ ਕਮੇਟੀ ਡੇਰਾ ਬਾਬਨਾਨਕ ਵੇਖੋ ਜੀ ਜਿਹੜੀ ਸੋਚ ਨੂੰ ਸਮਰਪਿਤ ਪਾਰਟੀ ਦੇ ਨਾਲ ਅਸੀਂ ਤੁਰੇ ਸੀ 2013 ਤੋਂ ਲੈ ਕੇ ਹੁਣ ਤੱਕ ਉਹ ਮੈਨੂੰ ਲੱਗਦਾ ਵੀ ਉਹ ਸੋਚ ਨੂੰ ਅਪਣਾਇ ਨਹੀਂ ਗਿਆ ਪਾਰਟੀ ਵੱਲੋਂ ਲੋਕਾਂ ਨੂੰ ਪੁਸ਼ ਕੇ ਫੈਸਲੇ ਲੈਣ ਵਾਲੀ ਸਤਾ ਚ ਆਉਣ ਵੇਲੇ ਸਰਕਾਰ ਜਿਹੜੀ ਆ ਅੱਜ ਲੋਕਾਂ ਨੂੰ ਬਿਨ ਪੁੱਛੇ ਜਿਹੜੇ ਫੈਸਲੇ ਆ ਉਹਨਾਂ ਨੂੰ ਥੋਪੇ ਜਾ ਰਹੇ ਨੇ ਲੈਂਡ ਪੂਲਿੰਗ ਵਰਗੇ ਲੋਕਾਂ ਦੇ ਲੰਮੇ ਸੰਘਰਸ਼ ਤੋਂ ਬਾਅਦ ਜਿਹੜਾ ਵਾ ਉਹ ਫੈਸਲਾ ਵਾਪਸ ਲਿਆ ਗਿਆ ਹੁਣ ਜਾਦੀ ਗੱਲ ਪਿੰਚ ਇਹ ਹੋਈ ਆ ਵੀ ਜਦੋਂ ਹੜਾ ਸਾਡੇ ਇਲਾਕੇ ਤੇ ਆਏ ਨੇ ਤਕਰੀਬਨ ਕੋ 7 ਤੋਂ 8 ਜਿਹੜੇ ਜ਼ਿਲ੍ਹੇ ਨੇ ਉਹ ਪਾਣੀ ਦੀ ਮਾਰ ਖੇਡ ਨੇ ਤੇ ਉਤਨਾ ਪਹਿਲਾਂ ਇੱਕ ਅਮਨ ਅਰੋੜਾ ਜੀ ਦਾ ਬਿਆਨ ਆਇਆ ਸੀ ਵੀ ਅਸੀਂ ਜਿਹੜੀ ਸਰਕਾਰ ਆ ਉਹ ਮਾਲਵੇ ਖੇਤਰ ਚ ਬਣਾਵਾਂਗੇ ਇਹਦਾ ਮਤਲਬ ਇਹ ਸੀ ਵੀ ਦੁਆਬਾ ਤੇ ਮੱਝ ਦੀ ਸਾਨੂੰ ਲੋੜ ਨਹੀਂ ਡੀ ਕੋਈ ਹੈਗੀ ਤੇ ਜੇ ਅਸੀਂ ਫਿਰ ਵੀ ਉਹਨਾਂ ਦੀ ਗੱਲ ਨੂੰ ਨਾ ਸਮਝੀਏ ਉਹਦੋਂ ਬਾਅਦ ਹੜਾ ਨਹੀਂ ਮਾਰ ਸਾਡੇ ਤੇ ਪੈ ਗਈ ਤੇ ਜਦੋਂ ਸਤਾ ਜਾਣ ਤੋਂ ਪਹਿਲਾਂ ਸਰਕਾਰ ਕਹਿੰਦੀ ਸੀ ਸਾਡੇ ਐਮਪੀ ਸੀ ਮਾਨ ਸਾਹਿਬ ਉਹ ਕਹਿੰਦੇ ਸੀ ਵੀ ਜਿਹੜੇ ਡੈਮਾਂ ਦਾ ਜਿਹੜੇ ਪਾਣੀ ਆ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਵਾ ਮੁਆਵਜ਼ੇ ਨਾਲੋਂ ਅੱਧੀ ਰਕਮ ਨਾਲ ਅਸੀਂ ਨਾਲੇ ਕਿਰਨਾਂ ਜਿਹੜੀਆਂ ਨੇ ਉਹ ਸਾਫ਼ ਕੀਤੀਆਂ ਜਾ ਸਕਦੀਆਂ ਨੇ ਤਾਂ ਜੋ ਫੜਾ ਤੋਂ ਬਜਾ ਜਾ ਸਕਦਾ ਤੇ ਜਦ ਕਿ ਸਤਾ ਜਾਣ ਕੇ ਟੋਟਲ ਉਲਟ ਹੋਇਆ ਇਹ ਜੀ ਮੁਆਵਜ਼ੇ ਦੀ ਰਕਮ ਜਿਹੜੀ ਆ ਉਹ ਜੋ ਹੁਣ ਆਰਕੀ ਲਾਈਵ ਨਹੀਂ ਗਈ 270 ਕਰੋੜ ਦੇ ਆਸ-ਪਾਸ ਮੇਰੇ ਕਾ ਬਜਟ ਪਾਸ ਹੋਇਆ ਸੀਗਾ ਸਫਾਈ ਦਾ ਤੇ ਮੈਨੂੰ ਨਹੀਂ ਲੱਗਦਾ ਕਿਤੇ ਲੱਗਾ ਹੋਵੇਗਾ ਜੇ ਲੱਗਾ ਹੁੰਦਾ ਸਾਡੇ ਹਲਕੇ ਕਿਰਨ ਵਾਲਾ ਜਿਹੜਾ ਕਲਾਂੌਰ ਦੇ ਨਾਲ ਪੈਂਦਾ ਡੇਰੀ ਵਾਲ ਤੋਂ ਲਾ ਕੇ ਮਾਰ ਕਰਦਾ ਵਾ ਉਹ ਸਾਰਾ ਹੀ ਜਿਹੜਾ ਪਾਣੀ ਆ ਉਹ ਮੀਆਂ ਦਾ ਉਥੇ ਪਹਿਲੇ ਇਕੱਠਾ ਹੋ ਗਿਆ ਸੀ ਦੇ ਉਹ بارشਾਂ ਦਾ ਪਾਣੀ ਨਿਕਲ ਜਾਂਦਾ ਸਫਾਈ ਦੇ ਕਾਰਨ ਤੇ ਮੈਨੂੰ ਲੱਗਦਾ ਪਿੱਛੋਂ ਜਿਹੜਾ ਹੜ ਪਏ ਸੀ ਉਹ ਕਿਰਨ ਵਾਲੇ ਨੇ ਪਾਣੀ ਜਿਹੜਾ ਵਾ ਉਹ ਗਾਂ ਲੈ ਜਾਣਾ ਸੀਗਾ ਤੇ ਲੋਕਾਂ ਦੇ ਵਿੱਚ ਜਿਹੜੇ ਜਾਨੇ ਉਹਨਾਂ ਦਾ ਦਰਦ ਵੇਖਦੇ ਆ ਉਹਨਾਂ ਦੇ ਅਥਰੂ ਵੇਖਦੇ ਆ ਘਰ ਟੁੱਟੇ ਵੇਖਦੇ ਆ ਪਿਆਲੀਆਂ ਬਰਬਾਦ ਵੇਖਦੇ ਆ ਤੇ ਮੈਨੂੰ ਸਾਡੇ ਕੋਈ ਗੱਲ ਜੜੀ ਆ ਉਹ ਚੱਲੀ ਨਹੀਂ ਗਈ ਅਸੀਂ ਲੋਕਾਂ ਦੇ ਹੱਕ ਚ ਹਾ ਦਾ ਨਾਰਾ ਮਾਰਨ ਵਾਸਤੇ ਲੋਕਾਂ ਨੂੰ ਹਲੂਣਾ ਦੇਣ ਵਾਸਤੇ ਜਿਹੜਾ ਇਹ ਫੈਸਲਾ ਲਿਆ ਵਾ ਦੇਖੋ ਸਰਕਾਰ ਜਿਹੜੀ ਆ ਉਹ ਆਮ ਲੋਕਾਂ ਨੇ ਲੈ ਕੇ ਜਾਂਦੀ ਆ ਤੇ ਜਦੋਂ ਆਮ ਲੋਕਾਂ ਦੇ ਉੱਤੇ ਮੂੰਹ ਦੇ ਉਤੇ ਉਦੋਂ ਇਹ ਸੀ ਵੀ ਅਸੀਂ ਇਹ ਬਦਲਾਅ ਦੀ ਸਰਕਾਰ ਹੁਣ ਲੋਕਾਂ ਦੇ ਮੂੰਹ ਦੇ ਉੱਤੇ ਇਹ ਆ ਵੀ ਅਸੀਂ ਇਹ ਸਰਕਾਰ ਜਿਹੜੀ ਹੈ ਇਹਨੇ ਸਾਡੇ ਨਾਲ ਇਹ ਕੁਝ ਕੀਤਾ ਵਾ ਧੱਕਾ ਕੀਤਾ ਵਾ ਸਾੜੀ ਜਮੀਨਾਂ ਖੋਹਣ ਤੇ ਆਖ ਰੱਖੀ ਆ ਇਹਨਾਂ ਹੁਣ ਪੰਚਾਇਤਾਂ ਦੇ ਲਾਲੋ ਵੀ ਪੰਚਾਇਤਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੇ ਨੇ ਵੀ ਪੰਚਾਇਤਾਂ ਦੀ ਪਿਆਣੀ ਜਿਹੜੀ ਸੇਲ ਕਰਨੀਆਂ ਨੇ ਕਿਤੇ ਇਹਨਾਂ 200 ਕੁਝ ਪੰਚਾਇਤਾਂ ਆਡੈਂਟੀਫਾਈ ਕੀਤੀਆਂ ਜਿਨ੍ਹਾਂ ਵਿੱਚੋਂ 30 ਕਰੋੜ ਦੀ ਮੰਗ ਕੀਤੀ ਆ ਤਾਂ ਲੋਕ ਇਹ ਚੀਜ਼ ਨੂੰ ਮਨ ਲਾਤਾ ਬਰਦਾਸ਼ਤ ਜੀ ਨਹੀਂ ਕਰਦੇ ਇਹਦੇ ਵਿੱਚ ਨਿੱਜੀ ਕੋਈ ਨਹੀਂ ਹੈਗਾ ਸਾਨੂੰ 2 ਸਾਲ ਹੋ ਗਏ ਨੇ ਤਕਰੀਬਨ 2 ਸਵਾ 2 ਸਾਲ ਚੇਅਰਮੈਨ ਬਣੇ ਨੂੰ ਅਜੇ ਟਰਮ ਦੇ ਤਕਰੀਬਨ ਸਾਲ ਰਹਿੰਦਾ ਸੀ ਮੇਰਾ ਤੇ ਜੇ ਨਿੱਜੀ ਫੈਸਲਾ ਹੁੰਦਾ ਕੋਈ ਨਿੱਜੀ ਕਾਰਨ ਹੁੰਦਾ ਮੈਂ ਕੁਰਸੀ ਤੇ ਬੈਠਾ ਰਹਿਣਾ ਮੈਨੂੰ ਕੋਈ ਦਿੱਕਤ ਨਹੀਂ ਈ ਡੀਗੀ ਪਠਾਨ ਮਾਜਰਾ ਜੀ ਨੇ ਜਿਹੜਾ ਬਿਆਨ ਦਿੱਤਾ ਹੋਇਆ ਇਹ ਵੇਖੋ ਇੱਕ ਤੋ ਸੀਮ ਸਾਹਿਬ ਦੀ ਰਿਸ਼ਤਦਾਰੀ ਉਹਨਾਂ ਦੇ ਨਾਲ ਐਮਐਲਏ ਨੇ ਬੜੇ ਸਤਿਕਾਰਯੋਗ ਉਹਨਾਂ ਨੇ ਜੇ ਕੋਈ ਗੱਲ ਕੀਤੀ ਹੈ ਤਾਂ ਮਤਲਬ ਕੋਈ ਵੱਡਾ ਕਾਰਨ ਹੋ ਸਕਦਾ ਵਿੱਚ ਉਹਦੇ ਉਹਨਾਂ ਇਹ ਵੀ ਕਿਹਾ ਵਾ ਮਾਨ ਸਾਹਿਬ ਨੂੰ ਵੀ ਤੁਸੀਂ ਖੜੇ ਹੋ ਜਾਓ ਐਮਐਲਏ ਜਿਹੜੇ ਨੇ ਉਹ ਤੁਹਾਡੇ ਨਾਲ ਖਲੋਣਗੇ ਇਹਦਾ ਮਤਲਬ ਕੋਈ ਬੀ ਟੀਮ ਚੱਲਣ ਦੀ ਹੈ ਨਾਲ ਵੇਖੋ ਪਠਾਨ ਮਾਜਰਾ ਦੇ ਹਿਸਾਬ ਕਹਿਣ ਦੇ ਅਕੋਰਡਿੰਗ ਤੇ ਇਹੋ ਲੱਗਦਾ ਵੀ ਦਿੱਲੀ ਸਾਰਾ ਕੁਝ ਹੈਂਡਲ ਕਰਨ ਲਈ ਪਾਈ ਰਗਵੀਰ ਸਿੰਘ ਦੀ ਗੱਲ ਨਹੀਂ ਵੀ ਹਲੂਣਾ ਦਿੱਤਾ ਵਾ ਸਾਨੂੰ ਸਾਡੇ ਸਾਬਕਾ ਮੰਤਰੀ ਜਿਹੜੇ ਅਕਲਦੀਪ ਸਿੰਘ ਢਾਲੀਵਾਲ ਜੀ ਨੇ ਉਹਨਾਂ ਦੀ ਵੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ ਵੀ ਤੇ ਜਿਹੜਾ ਸੰਤ ਸਮਾਜ ਆ ਉਹ ਜੇ ਨਾਲੇ ਨੂੰ ਚੁੱਕ ਸਕਦਾ ਵਾ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈਗੀ ਦੇਖੋ ਜਦੋਂ ਇਦਾਂ ਦੇ ਵੱਡੇ ਲੀਡਰ ਕੈਬਨਿਟ ਮੰਤਰੀ ਇਹੋ ਜਿਹੀ ਗੱਲਾਂ ਕਰਨ ਤੇ ਫਿਰ ਗਲਤੀ ਕਿਤੇ ਨਾ ਕਿਤੇ ਪਿੰਚ ਹੁੰਦੀ ਹੈ ਸਾਡੇ ਕੋਲ ਕਿਹੜੇ ਕਿਹੜੇ ਅਹੁਦੇ ਸਨ ਸਾਰੇ ਅਹੁਦੇ ਚੇਅਰਮੈਨ ਮਾਰਕੀਟ ਕਮੇਟੀ ਸੀ ਤੇ ਜ਼ਿਲ੍ਹਾ ਪ੍ਰਧਾਨ ਸਪੋਰਟਸ ਵਿੰਗ ਸੀਗਾ ਤੇ ਮੁਰਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਇਹ ਬਾਹਰ ਆ ਗਈ ਪਾਰਟੀ ਤੋਂ ਕੋਈ ਪਲਾਨ ਨਹੀਂ ਹੈਗਾ ਕੋਈ ਸਾਡਾ ਕਿਸੇ ਨਾਲ ਕੰਟੈਕਟ ਨਹੀਂ ਹੈਗਾ ਅਸੀਂ ਬਿਲਕੁਲ ਸਾਇਲੈਂਟ ਹੋ ਕੇ ਆਪਣਾ ਕੰਮ ਕਰ ਰਹੇ ਹਾਂ ਤੇ ਲੋਕਾਂ ਦੇ ਵਾਸਤੇ ਦਿੱਤਾ ਲੋਕਾਂ ਨੇ ਵੇਚ ਵਿਚਰਾਂਗੇ ਉਹਨਾਂ ਨਾਲ ਸਾਧਦੇ ਹਾਂ ਅਸੀਂ ਇਹ ਸਮਝਦੇ ਹਾਂ ਵੀ ਜਿਹੜੀ ਕੁਰਸੀ ਲੋਕਾਂ ਦੇ ਖਾਤਰ ਸਾਨੂੰ ਮਿਲੀ ਆ ਜਿਹੜੀ ਚੇਅਰ ਤੇ ਆਪਾਂ ਬੈਠੇ ਆ ਜੇ ਉਹ ਚੇਅਰ ਤੇ ਬੈਠ ਕੇ ਅਸੀਂ ਕਿਸੇ ਦਾ ਕੋ ਸਵਾਰ ਨਹੀਂ ਸਕਦੇ ਤੇ ਮੈਨੂੰ ਲੱਗਦਾ ਉੱਥੇ ਬੈਣ ਦਾ ਈ ਡਾ ਕੋ ਫਾਇਦਾ ਨਹੀਂ ਗਗਨ ਅਨਮੋਲ ਨੇ ਵੀ ਪਹਿਲਾਂ ਅਸਤੀਫਾ ਦਿੱਤਾ ਉਹਨਾਂ ਵੀ ਕਿਹਾ ਦਿਲ ਸਾਡਾ ਬੜਾ ਭਾਰੀ ਆ ਉਹ ਅਸਤੀਫਾ ਉਹਨਾਂ ਕੋ ਵਾਪਸ ਕਰਵਾਇਆ ਗਿਆ ਚਲੋ ਉਹਨਾਂ ਨੂੰ ਰੋੜ ਜੀ ਨੇ ਘਰ ਜਾ ਕੇ ਲੋਕ ਆਪ ਮਹਾਰਾਜ ਨੂੰ ਪਾਰਟੀ ਆਈ ਸੀ ਲੋਕ ਆਪ ਮਹਾਰੇ ਹੋ ਗਏ ਸੀ ਪੰਪਕੜ ਕਹਿੰਦੇ ਹੁੰਦੇ ਸੀ ਇਹਨਾਂ ਨੂੰ ਉਹ ਪੰਪਕੜਾਂ ਦੀ ਅੱਜ ਕੱਲ ਬੜੀਆਂ ਵੀਡੀਓ ਹੋਣੇ ਲੋਕਾਂ ਦੇ ਵਿੱਚ ਕਹਿ ਰਹੇ ਨੇ ਅਸੀਂ ਗਲਤੀ ਕਰ ਲਈ ਅਸੀਂ ਸਰਕਾਰ ਲਿਆ ਕੇ ਉਹ ਲੋਕ ਹੀ ਅੱਜ ਖਿਲਾਫ ਹੋ ਗਏ ਵੇਖੋ ਲੋਕਾਂ ਨੇ ਸਰਕਾਰ ਲੋਕਤੰਤਰ ਲੋਕਾਂ ਨੇ ਸਰਕਾਰ ਚੁਣੀ ਹੈ ਉਹ ਲੋਕ ਅੱਜ ਖਿਲਾਫ ਹੋ ਗਏ ਤੇ ਮੈਨੂੰ ਲੱਗਦਾ ਡਾਵਾ ਡੋਲੀਆ ਕੰਮ ਨਹੀਂ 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 ਵੇਖੋ ਜੇ ਤਿਆਗ ਦੀ ਭਾਵਨਾ ਰੱਖੀ ਆਪਾਂ ਤੇ ਤਿਆਗ ਜਿਹੜਾ ਕਰਤਾ ਉਹ ਤੋਂ ਪਿੱਛੇ ਬੈਕਫਰਡ ਤੇ ਨਹੀਂ ਆ ਪੰਜਾਵਾ ਜੀ ਜਿਸ ਨਾਲ ਲੋਕਾਂ ਕਰਕੇ ਇੱਥੋਂ ਤੱਕ ਪਹੁੰਚੇ ਆ ਉਹ ਜਿੱਧਰ ਨੂੰ ਕੰਮ ਕਰਨਗੇ ਆਪਾਂ ਉਧਰ ਨੂੰ ਚਲਾਂ